ਅੰਮ੍ਰਿਤਸਰ ਦੇ ਥਾਣਾ ਵੇਰਕਾ ਇਲਾਕੇ ਵਿੱਚ ਬੱਚਿਆਂ ਦੀ ਲੜਾਈ ਨੂੰ ਲੈ ਕੇ ਹੋਇਆ ਝਗੜਾ, ਤੇਜ਼ਧਾਰ ਹਥਿਆਰ ਨਾਲ ਕੀਤੇ ਗਏ ਚਾਰ ਦੇ ਕਰੀਬ ਲੋਕਾਂ ਨੂੰ ਜ਼ਖਮੀ, ਜਖਮੀ ਨੂੰ ਇਲਾਜ ਦੇ ਲਈ ਕਰਵਾਇਆ ਗਿਆ ਵੇਰਕਾ ਹਸਪਤਾਲ ਵਿੱਚ ਦਾਖਲ। ਪੁਲਿਸ ਅਧਿਕਾਰੀ ਪਹੁੰਚੇ ਮੌਕੇ ਤੇ, ਕੀਤੀ ਜਾਂਚ ਸ਼ੁਰੂ। ਕਿਹਾ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਕੀਤੇ ਜਾ ਰਹੇ ਹਨ ਚੈੱਕ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇਰ ਰਾਤ ਦੋ ਧਿਰਾਂ ਦੇ ਵਿੱਚ ਬੱਚਿਆਂ ਦੀ ਲੜਾਈ ਨੂੰ ਲੈ ਕੇ ਹੋਇਆ ਆਪਸੀ ਝਗੜਾ। ਝਗੜਾ ਹੋਣ ਤੋਂ ਬਾਅਦ ਦੂਜੀ ਧਿਰ ਦੇ 15-16 ਦੇ ਕਰੀਬ ਲੋਕਾਂ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਦੇ ਚੱਲਦੇ ਬੱਚਿਆਂ ਦੀ ਉਮਰ 13-14 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਦੋ ਵਿਅਕਤੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਵੇਰਕਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਪੀੜਤ ਪਰਿਵਾਰ ਦੇ ਮੀਡੀਆ ਨੂੰ ਦੱਸਦੇ ਹੋਏ ਕਿਹਾ ਕਿ ਛੋਟੇ-ਛੋਟੇ ਬੱਚਿਆਂ ਦੀ ਆਪਸੀ ਲੜਾਈ ਤੋਂ ਬਾਅਦ। ਆਓ ਸੁਣਦੇ ਹਾਂ ਪੀੜਤ ਪਰਿਵਾਰ ਦਾ ਕੀ ਕਹਿਣਾ ਹੈ।
ਮੇਰਾ ਨਾਮ ਹੀਰਾ ਸਿੰਘ ਜੀ।
ਹਾਂਜੀ, ਕੀ ਗੱਲ ਹੋਈ ਵੀਰ ਜੀ?
ਭਾਜੀ, ਬੱਚੇ ਤੋਂ ਗੱਲ ਹੋਈ, ਬੱਚੇ ਬੱਚੇ ਲੜੇ ਸੀ।
ਕਿਹੜੀ ਜਗ੍ਹਾ ਤੇ ਵੀਰ ਜੀ, ਕਿਹੜੀ ਜਗ੍ਹਾ ਤੋਂ?
ਇਹ ਹੁੰਦਲ ਡੇਅਰੀ ਦੇ ਸਾਹਮਣੇ ਬਿਲਕੁਲ ਜੀ।
ਅੱਛਾ ਜੀ।
ਬੋਬੀ ਦੁਕਾਨ ਵਾਲੇ ਦੇ ਸਾਹਮਣੇ।
ਕਿਹੜੇ ਬੰਦੇ ਸੀ ਜਿਨ੍ਹਾਂ ਦਾ ਤੁਹਾਡਾ ਝਗੜਾ ਹੋਇਆ ਜੀ?
ਇਹ ਗੋਰੀ ਹੈਗਾ ਜੀ ਮੁੰਡਾ ਜੀ, ਉਹਦਾ ਮੁੰਡਾ ਹੈਗਾ ਸੀ ਜੀ।
ਅੱਛਾ, ਝਗੜੇ ਦਾ ਕਾਰਨ ਕੀ ਸੀ ਭਾਜੀ?
ਬੱਚਿਆਂ ਦਾ ਹੀ ਜੀ, ਬਸ ਬੱਚੇ ਲੜੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਡੱਕਿਆ ਹੈਗਾ ਵਾ ਤੇ ਉਹ ਪੂਰੀ ਤਿਆਰੀ 'ਚ ਆਏ ਹੈਗੇ ਆ ਆਪਣੇ ਘਰੋਂ ਸਮਾਨ ਲੈ ਕੇ ਤੇ ਦੁਕਾਨ ਦੇ ਵਿੱਚ ਹੀ ਪੈ ਗਏ ਆ। ਬੱਚੇ ਦੇ ਟਾਂਕੇ ਲਵਾਉਣ ਡੇ ਹਾਂ ਛੋਟੇ ਦੇ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਭਾਈ ਤੁਹਾਡੇ ਤੇ ਹਮਲਾ ਕੀਤਾ?
15-16 ਜਣੇ ਸੀ ਭਾਜੀ ਸਾਰੇ ਜਣੇ।
ਅੱਛਾ, ਕੋਈ ਸੀਸੀਟੀਵੀ ਕੈਮਰੇ ਵਿੱਚ ਆਈ ਕੋਈ ਸਾਹਮਣੇ ਸਾਹਮਣੇ?
ਉੱਥੇ ਭਾਜੀ ਕੈਮਰੇ ਲੱਗੇ ਹੈਗੇ ਆ।
ਪਰ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਗਈ ਸੀ ਕੋਈ?
ਉਹਨੇ ਪਹਿਲਾਂ ਭਾਜੀ ਕੋਈ ਇਹੋ ਜਿਹੀ ਮਾੜਾ ਮੋਟਾ ਝਗੜਾ ਹੁੰਦਾ ਰਿਹਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ, ਕੋਈ ਮਹਿਸੂਸ ਹੀ ਨਹੀਂ ਕੀਤੀ ਆਉਂਦੇ ਜਾਂਦੇ ਆ। ਹੁਣ ਤੇ ਅੱਜ ਤਾਂ ਬੱਚਿਆਂ ਤੋਂ ਹੋਈ ਆ ਜੀ।
ਹਥਿਆਰ ਕਿਹੜੇ ਕਿਹੜੇ?
ਉਹਨਾਂ ਕੋਲ ਖੰਡਾ ਹੈਗਾ ਇਹ ਭਾਈ, ਦਾਤਰ ਹੈਗੇ ਸੀ। ਹੋਰ ਸੱਟਾਂ ਹੈਗੀਆਂ, ਕਿਰਪਾਨ ਹੈਗੀ ਸੀ। ਹਾਂਜੀ।
ਤੁਹਾਡੇ ਕਿੰਨੇ ਬੰਦੇ ਦੇ ਸੱਟਾਂ ਲੱਗੀਆਂ?
ਸਾਡੇ ਚੌਂ ਬੱਚਿਆਂ ਦੇ, ਦੋ ਬੱਚਿਆਂ ਦੇ ਲੱਗੀਆਂ ਵੇ ਤੇ ਦੋ ਸਾਡੇ ਪਰ ਦੋਵਾਂ ਭਰਾਵਾਂ ਦੇ ਲੱਗੇ, ਇੱਕ ਮੇਰੇ ਛੋਟੇ ਭਰਾ ਦੇ ਲੱਗੀ, ਇੱਕ ਮੇਰੇ ਲੱਗੀਆਂ ਜੀ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਵੀਰ ਜੀ ਤੁਸੀਂ?
ਮੰਗ ਭਾਜੀ ਇਹੋ ਹੀ ਆ ਵੀ ਸਾਡਾ ਮਤਲਬ ਜੋ ਵੀ ਆ ਸਾਨੂੰ ਸਹੀ ਤਰ੍ਹਾਂ ਮਤਲਬ ਜੋ ਵੀ ਸਾਡਾ ਬਣਦਾ ਵਾ ਸਾਨੂੰ ਕੀਤਾ ਜਾਵੇ ਸਾਡੀ।
ਪੁਲਿਸ ਪਹੁੰਚੀ ਮੌਕੇ ਤੇ?
ਨਹੀਂ, ਮੌਕੇ ਤੇ ਪੁਲਿਸ ਨਹੀਂ ਪਹੁੰਚੀ ਜੀ।
ਉਹ ਆ ਗਈ ਸੀ ਪੁਲਿਸ?
ਪੁਲਿਸ ਨਹੀਂ ਆਈ ਨਹੀਂ ਭਾਜੀ, ਅਸੀਂ ਆਪ ਖੁਦ ਆਏ ਇਹਨਾਂ ਕੋਲ ਜੀ।
ਅੱਛਾ, ਪੁਲਿਸ ਵਾਲਿਆਂ ਕੋਲ।
ਪੁਲਿਸ ਵਾਲਿਆਂ ਕੋਲ ਖੁਦ ਆਪ ਆਏ ਆ।
ਠੀਕ ਹੈ ਜੀ।
ਹਾਂਜੀ।
ਓਕੇ।
ਮੇਰਾ ਨਾਮ ਹੈ ਤੇ ਭਾਜੀ ਅਸੀਂ ਘਰੋਂ ਦੌੜੇ ਦੌੜੇ ਆਏ ਆ, ਬੱਚੇ ਨੂੰ ਟਾਂਕੇ ਲਵਾਉਣ ਡਏ ਆ ਤੇ ਸਾਨੂੰ ਆ ਕੇ ਤੇ ਸਾਰਿਆਂ ਨੂੰ ਪੈ ਗਏ ਆ ਤੇ ਉਹਨਾਂ ਨੇ ਕੈਂਚੀਆਂ ਵੀ ਮਾਰੀਆਂ ਵਾ, ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਵਾ ਤੇ ਉਹੋ ਹੀ ਕਮਾਉਣ ਵਾਲੇ ਆ ਤੇ ਅਸੀਂ ਸਾਰੇ ਖਾਣ ਵਾਲੇ ਕਿੰਨੇ ਜੀ ਹੈਗੇ ਆ ਤੇ ਉਹ ਹੁਣ ਇਨਸਾਫ ਦਿੱਤਾ ਜਾਵੇ ਸਾਨੂੰ ਤੇ ਕੀ ਕੀਤਾ ਜਾਵੇ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਹੀ ਕਹਿੰਦੇ ਆ ਕਿ ਇਨਸਾਫ ਦਿੱਤਾ ਜਾਵੇ ਸਾਨੂੰ।
ਕਿੰਨੇ ਕੁ ਬੰਦੇ ਆਏ ਸੀ?
ਬਹੁਤ ਜ਼ਿਆਦੇ ਬੰਦੇ, 10 ਜਾਣੇ ਬੰਦੇ ਸੀ ਜਿਹੜੇ ਕਿਰਪਾਨਾਂ ਐਡੀਆਂ ਐਡੀਆਂ ਲੰਮੀਆਂ ਉਹਨਾਂ ਨੇ ਫੜੀਆਂ ਸੀ ਤੇ ਸਾਰੇ ਹੀ ਪੈ ਗਏ ਸੀ ਉਹਨਾਂ ਨੂੰ ਤੇ ਦੋ ਜਾਣੇ ਅੰਦਰ ਹੀ।
ਮੌਕੇ ਤੇ ਪੁਲਿਸ ਆਈ ਕੋਈ?
ਨਾ, ਕੋਈ ਨਹੀਂ ਆਇਆ ਉੱਥੇ।
ਅਸੀਂ ਹਾਂ ਸਾਰੇ।
ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਇਹਦੇ ਬਾਰੇ?
ਹਾਂਜੀ, ਦਿੱਤੀ ਹੈ।
ਹਜੇ ਤੱਕ ਕੋਈ ਪੁਲਿਸ?
ਅਜੇ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ। ਬਸ ਉਹਨਾਂ ਨੇ ਪਰਚੀਆਂ ਜਿਹੀਆਂ ਸਾਨੂੰ ਬਣਾ ਕੇ ਫੜਾਤੀਆਂ ਵਾ, ਕਹਿੰਦੇ ਕਿ ਤੁਸੀਂ ਇਲਾਜ ਕਰਾ ਲਓ ਤੇ ਫਿਰ ਸਾਨੂੰ ਲਿਆ ਕੇ ਇੱਥੇ ਪਰਚੀਆਂ ਫੜਾਓ ਇੱਕ।
ਡਾਕਟਰਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਡਾਕਟਰਾਂ ਵੱਲੋਂ ਅਜੇ ਕੋਈ ਨਹੀਂ ਉਹਨਾਂ ਨੇ ਕਾਰਵਾਈ ਕੁਛ ਨਹੀਂ ਕੀਤੀ, ਬਸ ਪੱਟੀਆਂ ਹੀ ਕੀਤੀਆਂ ਉਹਨਾਂ ਨੇ, ਅਜੇ ਕੁਛ ਨਹੀਂ ਕੀਤਾ ਉਹਨਾਂ ਨੇ।
ਹਾਂਜੀ, ਮੇਰਾ ਨਾਮ ਪਰਮਜੀਤ ਕੌਰ।
ਕੀ ਗੱਲ ਹੋਈ?
ਭਾਜੀ, ਬੇਟਾ ਸਾਡੇ ਘਰ ਨਾ ਚਿਰਾਗ ਮਤਲਬ ਵੀਰਵਾਰ ਨਾ ਅਸੀਂ ਚਿਰਾਗ ਜਗਾਉਂਦੇ, ਪੀਰਾਂ ਦੀ ਜਗ੍ਹਾ ਵਾ। ਬੇਟੇ ਨੂੰ ਦੁਕਾਨ ਤੇ ਪ੍ਰਸ਼ਾਦ ਲੈਣ ਭੇਜਿਆ, ਰਸਤੇ ਦੇ ਵਿੱਚ ਉਹਨੂੰ ਨਾ ਬੱਚਿਆਂ ਮਤਲਬ ਬੱਚੇ ਨੂੰ ਸੱਟਾਂ ਲਾ ਦਿੱਤੀਆਂ। ਸਾਨੂੰ ਘਰੇ ਪਤਾ ਲੱਗਾ, ਅਸੀਂ ਸਾਰੇ ਗਏ ਹਾਂ ਉੱਥੇ ਕਲੀਨਿਕ ਦੇ ਉੱਤੇ। ਉਹਦਾ ਵੱਡਾ ਡੈਡੀ ਉਹਦੇ ਨਾਲ ਟਾਂਕੇ ਡਿਆ ਸੀ ਲਵਾਉਣ। ਅਸੀਂ ਸਾਰੇ ਜਾਣੇ ਕਲੀਨਿਕ ਦੇ ਅੰਦਰ ਹਾਂ।
ਤੇ ਸਾਨੂੰ ਦਾਤਰ ਲੈ ਕੇ ਪੈ ਗਏ ਉਹਨਾਂ ਨੂੰ ਸਾਰੇ।
ਉਹ ਸਾਰੀ ਫੈਮਿਲੀ ਆਈ ਆ, ਉਹਨਾਂ ਨੇ ਮਤਲਬ ਕਿਰਪਾਨ ਦੇ ਨਾਲ ਹਥਿਆਰ ਕਾਫੀ ਲਿਆਏ ਤੇ ਉਹਨਾਂ ਨੇ ਕਾਫੀ ਵੱਢ ਫੱਟ ਕੀਤੀ।
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਚਾਰ ਜਣਿਆਂ ਦੇ।
ਚਾਰ ਜਣਿਆਂ ਦੇ। ਜ਼ਿਆਦਾ ਸੱਟ ਕਿੰਨਾ ਕਿੰਨਾ ਦੀ ਲੱਗੀ ਹੈ?
ਜ਼ਿਆਦਾ ਸੱਟ ਮੇਰੇ ਹਸਬੈਂਡ ਦੇ ਤੇ ਮੇਰੇ ਜੇਠ ਦੇ।
ਅੱਛਾ ਜੀ।
ਹਾਂਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਵੀ ਕਿਸੇ ਨਾਲ ਹੈਗੀ ਸੀ ਬੱਚਿਆਂ
ਨਾ ਜੀ ਨਾ, ਨਾ ਨਾ।
ਨਹੀਂ ਨਹੀਂ ਨਹੀਂ।
ਉਹ ਬੰਦੇ ਪਤਾ ਲੱਗਾ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਬੱਚੇ?
ਹਾਂਜੀ।
ਕਿੰਨੇ ਬੰਦੇ ਸੀ ਉਹ?
ਉਹ ਬਥੇਰੇ ਜਾਣੇ ਸੀ,
ਉਹ ਤੇ ਭਾਜੀ ਬਹੁਤ ਜਾਣੇ ਸੀ।
ਹੁਣ ਮੰਗ ਕੀ ਕਰਦੇ ਤੁਸੀਂ?
10 ਜਾਣੇ ਸੀ।
ਹਾਂਜੀ।
ਮੰਗ ਕੀ ਕਰਦੇ ਜੀ?
ਮੰਗ ਇਹ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਏ।
ਇਹ ਕਿੱਥੇ ਦੀ ਜਗ੍ਹਾ ਕਿਹੜੀ?
ਕਿਹੜੀ ਜਗ੍ਹਾ ਤੇ ਲੜਾਈ?
ਇਹ ਲੜਾਈ ਹੋਈ ਆ ਇੱਥੇ ਮੋਹਨ ਨਗਰ 'ਚ ਉਰਾਂ
ਮੋਹਨ ਨਗਰ 'ਚ ਹੀ।
ਵੇਰਕੇ ਦੇ?
ਵੇਰਕੇ 'ਚ, ਜੀਤ ਨਗਰ ਬਾਜ਼ਾਰ ਦੇ ਵਿੱਚ। ਹਾਂਜੀ।
ਕੀ ਗੱਲ ਹੋਈ ਹੈ ਜੀ ਅੱਜ?
ਸਰ ਜੀ, ਆਪਾਂ ਤੇ ਛਡਾਉਣ ਗਏ ਸੀ ਤੇ ਇੰਨੀ ਗੱਲ ਤੋਂ ਸਾਰਾ ਉਹਨਾਂ ਦਾ ਪਰਿਵਾਰ ਆਣ ਕੇ ਪਿਆ ਜੀ।
ਕਿੰਨੇ ਕੁ ਬੰਦੇ ਸੀ ਉਹ ਜੀ ਜਿਹਨਾਂ ਨੇ?
ਉਹ 10 ਤੋਂ ਪਲੱਸ ਸੀ ਸਾਰੇ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਸੱਟਾਂ ਸੁੱਟਾਂ ਮਾਰੀਆਂ, ਦਾਤਰ ਦੂਤਰ ਮਾਰੇ?
ਹਾਂਜੀ, ਮੇਰੇ ਇੱਥੇ ਵੱਜਿਆ ਤੇ ਆ ਅੰਗੂਠੇ ਤੇ ਜੀ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਸਰ ਜੀ, ਉਹਨਾਂ ਦੇ ਪਰਚੇ ਚਾਹੀਦੇ, ਸਜ਼ਾ ਚਾਹੀਦੀ ਉਹਨਾਂ ਨੂੰ।
ਠੀਕ ਹੈ। ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਉਹਨਾਂ ਨਾਲ ਕਿਸੇ ਨਾਲ?
ਨਹੀਂ ਨਹੀਂ ਸਰ ਜੀ, ਆਪਾਂ ਤੇ ਲੜਦੇ ਨਹੀਂ ਕਿਸੇ ਨਾਲ ਜੀ।
ਉਮਰ ਕਿੰਨੀ ਤੁਹਾਡੀ ਕਿੰਨੀ ਹੈ?
ਉਮਰ ਉਹਨਾਂ ਦੀ?
ਉਮਰ ਮੇਰੀ 14 ਸਾਲ ਜੀ।
14 ਸਾਲ।
ਹਾਂਜੀ, ਮੇਰੇ ਤੋਂ ਵੱਡੀ ਉਮਰ ਦੇ ਸੀ।
ਪੂਰਾ ਪੂਰਾ ਲੈ ਲੈ ਸਰ।
ਸਿਰ ਤੇ ਵੀ ਲੱਗੀ ਤਿੰਨ ਜਗ੍ਹਾ ਤੇ। ਇੱਕ ਆ ਜੀ, ਇੱਕ ਆ ਜੀ।
ਹੱਥ ਦਿਖਾ।
ਖੋਲ ਉਂਗਲੀ, ਤਾਂ ਚੁੱਕ ਮਾੜੀ, ਖੋਲ ਦੇ।